ਈ ਨਾਮਾਂ ਕਹਿੰਦੇ ਮੇਰਾ ਨਾਮ ਜੀ ਪਵਨ ਕੁਮਾਰ ਹੈ ਜੀ ਸਮਰਾਲੇ ਦਾ ਰਹਿਣ ਵਾਲਾ ਜੀ ਮੈਂ ਕੀ ਮਾਮਲਾ ਹੋਇਆ ਜੀ ਮਾਮਲਾ ਜੀ ਮੈਂ ਇੱਥੋਂ ਹਿੱਡੋ ਤੋਂ 1:30 ਵਜੇ ਕੰਮ ਕਰਕੇ ਗਿਆ ਜੀ ਉੱਥੇ 11:00 ਵਜੇ ਮੈਂ ਯਾਨੀ ਸਮਰਾਲੇ ਵੱੜਦੇ ਸਾਰੇ ਮੈਨੂੰ ਇੱਕ ਕਾਲ ਆਈ ਹੈ ਜੀ ਕਾਲ ਆਈ ਹੈ ਏਐਸਆਈ ਗੁਰਪ੍ਰੀਤ ਸਿੰਘ ਜੀ ਤੋਂ ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਮੇਰੀ ਛੋਟੀ ਕੁੜੀ ਦਾ ਨਾਮ ਪੁੱਛਿਆ ਜੀ ਫਿਰ ਵੱਡੀ ਲੜਕੀ ਦਾ ਪੁੱਛਿਆ ਵੱਡੇ ਬੇਟੇ ਦਾ ਪੁੱਛਿਆ ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ ਉਹ ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਤੇਰਾ ਬੇਟਾ ਜਿੱਥੇ ਕਿੱਥੇ ਪੜ ਫਤੇਗੜਾ ਯੂਨੀਵਰਸਿਟੀ ਪੜਦਾ ਹੈਗਾ ਵੀ ਉਹ ਅੱਜ ਸਵੇਰੇ 9 ਵਜੇ ਦਾ ਯੂਨੀਵਰਸਿਟੀ ਗਿਆ ਹੈਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫੇ ਤੁਹਾਡਾ ਬੇਟਾ ਜਿਹੜਾ ਸਨੀ ਕੁਮਾਰ ਆ ਉਹ ਉਸੇ ਰੈਸਟ ਕੀਤਾ ਹੋਇਆ ਜਾ ਇਹ ਸਾਡੇ ਕੋਲ ਉਹ ਇਦਾਂ ਉਹ ਤੇ ਅਸੀਂ ਪਰਚੇ ਪਾ ਲੈਣੇ ਹੈਗੇ ਆ ਵੀ ਮੈਂ ਉਹਨਾਂ ਨੂੰ ਪੁੱਛਿਆ ਪਏ ਜੀ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਆ ਤੇ ਉਹ ਪੁੱਛਣ ਦੇ ਬਾਵਜੂਦ ਹੀ ਉਹਨਾਂ ਨੇ ਮੈਨੂੰ ਕੋਈ ਗਲਤੀ ਉਹਦੀ ਬੇਟਾ ਹੀ ਦੱਸੀ ਨਹੀਂ ਹੈਗੀ ਮੈਨੂੰ ਤਾਂ ਭਗਾਉਣ ਲੱਗੇ ਦਬਕਾਉਣ ਲੱਗੇ ਜੀ ਉਹ ਕਹਿੰਦੇ ਸਾਨੂੰ 50000 ਰੁਪਿਆ ਪਾ ਤਾਂ ਇਸ ਕਰਕੇ ਤੇਰੇ ਬੇਟੇ ਨੂੰ ਛੱਡਾਂਗੇ ਨਹੀਂ ਉਹ ਤੇ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜ ਤੁਸੀਂ ਵੀ ਨਾਲ ਰਲੂਗੇ ਤੇ ਫੇਰ ਤੁਹਾਡਾ ਪੈਸਾ ਬਹੁਤ ਲੱਗੂਗਾ ਹੁਣ ਤੁਹਾਡਾ 50000 ਦੇ ਵਿੱਚ ਖੇੜਾ ਛੁੱਟਦਾ ਤੇ 50000 ਰੁਪਇਆ ਪਾ ਦਿਓ ਸਾਡੇ ਖਾਤੇ 'ਚ ਤੁਹਾਡਾ ਬੇਟਾ ਛੱਡਦਾ ਗਿਆ ਮੈਂ ਉਹਨੂੰ ਇਹ ਕਿਹਾ ਮੈਂ ਆ ਜੀ ਮੈਂ ਤਾਂ ਰਸਤੇ ਦੇ ਵਿੱਚ ਖੜਾ ਆ ਤੇ ਮੈਂ ਹੁਣ ਸਮਰਾਲੇ ਜਾਊਂਗਾ ਘਰੇ ਜਾਊਂਗਾ ਜਾ ਕੇ ਤੇ ਮੈਂ ਪੈਸੇ ਪਾ ਦਿੰਦਾ ਕੋਈ ਗੱਲ ਨਹੀਂ ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ ਤੇ ਗੱਲ ਕਰਾਓ ਬਈ ਮੈਂ ਉਹਨੇ ਕੀ ਗਲਤੀ ਕੀਤੀ ਆ ਮੈਂ ਗੱਲ ਉਹਦੀ ਪੁੱਛ ਕੇ ਫੇਰ ਤੁਹਾਨੂੰ ਪੈਸੇ ਵੀ ਜਰੂਰ ਦਊਂਗਾ ਇੱਥੇ ਵੀ ਤੁਹਾਡੇ ਕੋਲ ਪਹੁੰਚੂਗਾ ਵੀ ਠੀਕ ਹੈ ਜੀ ਤੇ ਪਹੁੰਚਦੇ ਬਾਅਦ ਜੇ ਕਾਲ ਕੱਟੇਗਾ ਤੇਰੇ ਬੇਟੇ ਦੇ ਨਾਲ ਅਸੀਂ ਗਲਤ ਹਰਕਤ ਕਰਾਂਗੇ ਉਹਨੂੰ ਜ਼ਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ ਤੇ ਤੈਂ ਦੂਜਾ ਨੰਬਰ ਹੈਗਾ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤੈਂ ਗੱਲ ਨਹੀਂ ਕਰਾਉਣੀ ਤੇ ਉਸ ਤੋਂ ਬਾਅਦ ਤੈਂ ਕੋਈ ਵੀ ਤੇਰੇ ਕੋਲ ਖੜਾ ਆ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ ਤਾਂ ਇਕੱਲੇ ਨੇ ਗੱਲ ਕਰਨੀ ਆ ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਕਾਲ ਚੱਲਣੀ ਆ ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉਨਾਂ ਚਿਰ ਕਾਲ ਚੱਲੂਗੀ ਔਰ ਉਨਾਂ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਚੜਨਾ ਆਏਗਾ ਡੇਢ ਘੰਟਾ ਜੀ ਕਾਲ ਚੱਲੀ ਆ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਪਾ ਦੂੰਗੇ ਤਾਂ ਠੀਕ ਹੈ ਨਹੀਂ ਪੈਸੇ ਪਾਉਂਗੇ ਤੁਹਾਡੀ ਮਰਜ਼ੀ ਹੈ ਤੁਹਾਡਾ ਬੇਟਾ ਜੇਲਾ ਚ ਰਹੂਗਾ ਚਲੋ ਜੀ ਮੈਂ ਘਰ ਜਾ ਕੇ ਆਪਣੇ بڑے بیٹے ਕੋਲੋਂ 10000 ਰੁਪਏ ਇੱਕ ਪਵਾਇਆ ਜੀ ਤੇ ਮੈਂ ਫੇਰ ਵੀ ਰੋ ਰੂ ਕੇ ਉਹਨਾਂ ਦੇ ਮਿੰਤ ਤਾਲਾ ਕੀਤਾ ਫੇਰ ਦੇਖੋ ਮੈਂ ਗਰੀਬ ਆਦਮੀ ਆ ਤੁਸੀਂ ਮੇਰਾ ਬੇਟਾ ਛੱਡ ਦਿਓ ਜੋ ਗਲਤੀ ਹੈ ਮੈਂ ਇੱਥੇ ਆ ਕੇ ਮੈਂ ਆਪਣਾ ਗਲਤੀ ਮੰਨ ਲਿਆ ਆ ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਫੇਕਿਆ ਚਲੋ ਕੋਈ ਗੱਲ ਨਹੀਂ ਤੁਸੀਂ 20000 ਕਰ ਦਿਓ ਮੈਂ ਜੀ 10 ਫੇਰ ਪਾਇਆ ਜੀ 10 ਪਾਉਣ ਦੇ ਬਾਅਦ ਜੀ ਉਹਨਾਂ ਨੇ 4000 ਰੁਪਏ ਸਾਡੇ ਕੋਲ ਹੋਰ ਬਕਾਇਆ ਰੰਦਾ ਸੀਗਾ ਉਹ ਮੁੰਡੇ ਦੇ ਖਾਤੇ 'ਚ ਮੈਂ ਉਹ ਵੀ ਮੁੰਡੇ ਤੇ ਸਾਨੂੰ ਫੇਰ ਬਾਅਦ ਚ ਮੈਂ ਜੀ ਹੁਣ ਤਾਂ ਮੇਰਾ ਬੇਟਾ ਛੱਡ ਦਿਓ ਮੇਰੇ ਬੇਟੇ ਨਾਲ ਗੱਲਤਾ ਕਰਾ ਦਿਓ ਜਦੋਂ ਜੀ ਮੈਂ ਫੇਰ ਕਿਹਾ ਉਹ ਕਹਿੰਦੇ ਤੁਹਾਡਾ 25000 ਰੁਪਏ ਬਕਾਇਆ ਰਹਿੰਦਾ ਹੈਗਾ ਤੁਸੀਂ 25000 ਪਾਉਂਗੇ ਤਾਂ ਤੁਹਾਡਾ ਬੇਟਾ ਛੱਡਾਂਗੇ ਨਹੀਂ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਹੈਗਾ ਨਹੀਂ ਉਹਨੂੰ ਅਸੀਂ ਵੱਡੇ ਸਭ ਕੋ ਭੇਜਣ ਲੱਗੇ ਆਂ ਬੜੀਆਂ ਜੇਲਾਂਾਂ ਚ ਭੇਜਾਂਗੇ ਲੱਗੇ ਆਂ ਤੇ ਉਹਨੂੰ ਫੇਰ ਬੇਟਾ ਤੁਹਾਡ ਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ ਉਸ ਤੋਂ ਬਾਅਦ ਜੀ ਫੇਰ ਮੈਂ ਘਰ ਦੇ ਵਿੱਚ ਮੈਂ ਤਾਂ ਮੇਰਾ ਬੇਟਾ ਹੀ ਸੀਗਾ ਘਰ ਸਾਡੇ ਕੋਈ ਨਹੀਂ ਸੀਗਾ ਅਸੀਂ ਘਿਭਰਾ ਕੇ ਦੋਏ ਪਿਓ ਬੋਤ ਕਭਰਾ ਕੇ ਪਿਓ ਅਸੀਂ ਇ ਜਿੰਨੇ ਕੇ ਪੈਸੇ ਸੀਗੇ ਸਾਡੇ ਕੋਲ ਸੀ ਤੁਹਾਨੂੰ ਤੁਹਾਨੂੰ ਦੇ ਚੁੱਕੇ ਆ ਤੇ ਉਹਨਾਂ ਨੇ ਸਾਡੀ ਇੱਕ ਵੀ ਸੁਣੀ ਨਹੀਂ ਹੈਗੀ ਉਸ ਤੋਂ ਬਾਅਦ ਜੀ ਫਿਰ ਮੈਂ ਜਣੀ بے ਹੁਸ਼ੀ ਦੀ ਹਾਲਤ ਚ ਹੋ ਗਿਆ ਸੀਗਾ ਜੀ ਮੈਨੂੰ ਪਤਾ ਨਹੀਂ ਲੱਗਿਆ ਉਸ ਬਾਅਦ ਆ ਜਿੰਨਾ ਟਾਈਮ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਿਆ ਕਿ ਮੇਰੇ ਨਾਲ ਠੱਗੀ ਹੋ ਰਹੀ ਹੈ ਨਹੀਂ ਜੀ ਮੈਨੂੰ ਜਮੇ ਮਹਿਸੂਸ ਨਹੀਂ ਹੋਇਆ ਜੀ ਇਹ ਮੈਨੂੰ ਪਤਾ ਲੱਗਦਾ ਮੈਂ ਵੀ ਵੈਸੇ ਘੁੰਮਦਾ ਫਿਰਦਾ ਸੀ ਹਾਂ ਪਰ ਉਹ ਇਦਾਂ ਦੀ ਕੋਈ ਹਰਕਤ ਵਾਲੀ ਗੱਲ ਉਹਨਾਂ ਨੇ ਮੇਰੇ ਨਾਲ ਕਰਿਓ ਨਹੀਂ ਇੱਕ ਗਲਤੀ ਨਹੀਂ ਦੱਸਿਆ ਗਈ ਜੇ ਮੈਨੂੰ ਗਲਤੀ ਦੱਸ ਦਿੰਦੇ ਫਿਰ ਗਲਤੀ ਇਹ ਮੇਰੇ ਬੇਟੇ ਨੇ ਕੀਤੀ ਹੈ ਮੈਂ ਜੂਰ ਜਾਂਦਾ ਉਹ ਪੈ ਕੁਝ ਹੀ ਉਹਨੂੰ ਕਾਲ ਮਿਲਾਉਣ ਦੀ ਕੋਸ਼ਿਸ਼ ਜਦੋਂ ਜੀ ਮੈਂ ਜਦੋਂ ਇਹ ਗੱਲ ਸਾਡੀ ਜਦੋਂ ਕਾਲ ਚੱਲਦੀ ਸੀਗੀ ਉਸ ਟਾਈਮ ਮੈਂ ਕਾਲ ਲਾਉਣ ਦੀ ਦੂਜੇ ਫੋਨ ਤੋਂ ਵੀ ਕਾਲ ਲਾਈਏ ਤਾਂ ਉਹਦਾ ਫੋਨ ਹੈਂਗ ਕੀਤਾ ਸੀਗਾ ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਪਏ ਆਪਣੇ ਸਨੀ ਕੁਮਾਰ ਨੂੰ ਕਾਲ ਨਹੀਂ ਕਿਸੇ ਨੇ ਵੀ ਲਾਉਣੀ ਜੇ ਤੁਸੀਂ ਕਾਲ ਲਾਉਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਜਸ ਸਭ ਤੋਂ ਸਖਤ ਸਜ਼ਾ ਦਵਾਂਗੇ ਜੇ ਦੁਬਾਰਾ ਉਹਨੂੰ ਕਾਲ ਲਈ ਹੈ ਜਾਂ ਤੁਸੀਂ ਕਿਸੇ ਦੇ ਕੋਲ ਬੈਠ ਕੇ ਗੱਲ ਕੀਤੀ ਹੈ ਮੈਨੂੰ ਵੀ ਤਮਗਾਇਆ ਮੇਰੇ ਬੇਟੇ ਦਾ ਫੋਨ ਵੀ ਹੈਂਗ ਕੀਤਾ ਔਰ ਉਹਨੂੰ ਕਾਲ ਹੀ ਲਾਉਣ ਤੋਂ ਵੀ ਸਾਨੂੰ ਬੰਦ ਕੀਤਾ ਕਿਤੇ ਕਾਲ ਨਹੀਂ ਲਾਉਣੀ ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ ਪੈਸੇ ਭ ਵੈਸੇ ਪਾ ਕੇ ਤੈਨੂੰ ਤੇਰਾ ਬੇਟਾ ਛੱਡਾਂਗੇ ਫੇ ਆਪਣੇ ਬੇਟੇ ਨੂੰ ਕਾਲ ਲਈ ਫੇ ਤੇਰੇ ਬੇਟੇ ਦੀ ਕਾਲ ਲਗੂਗੇ ਵੈਸੇ ਕਿੱਦਾਂ ਪਾਏ ਆ ਬੈਂਕ ਥਰੂ ਪਾਏ ਨੇ ਜਾਂ ਫੋਨ ਤੋਂ ਪਾਏ ਅਸੀਂ ਫੋਨ ਤੋਂ ਪਾਇਆ ਜੀ ਅਸੀਂ ਸਕੈਨਰ ਉਹਨਾਂ ਨੇ ਮੰਗਾਇਆ ਸੀ ਕਿ ਸਕੈਨਰ ਦੇ ਥਰੂ ਪਾਏ ਆ ਮੇਰੇ ਬੇਟੇ ਨੇ ਉਸ ਤੋਂ ਬਾਅਦ ਜੀ ਇਹਨਾਂ ਸਾਨੂੰ ਇਹ ਵੀ ਕਹਿਤਾ ਫੇ ਤੇਰੇ ਬੇਟੇ ਦਾ ਫੋਨ ਸਾਡੇ ਕੋਲ ਹੈ ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਦੀ ਉਹਦਾ ਫੋਨ ਸਾਡੇ ਕੋਲ ਪਿਆ ਬੇਟਾ ਥੋੜਾ ਬੈਠਾ ਕੋਈ ਇਹ ਜੀ ਸੀਰੀਅਸ ਗੱਲ ਨਹੀਂ ਮੇਰੇ ਬੇਟੇ ਦਾ ਮੂੰਹ ਬੰਨਿਆ ਆ ਸੀਗਾ ਜੀ ਮੂੰਹ ਬੰਨਿਆ ਕਾਰਨ ਤੇ ਉਹਨਾਂ ਨੇ ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਪਈ ਤੁਸੀਂ ਮੇਰੇ ਬੇਟੇ ਦਾ ਮੂੰਹ ਖੋਲ ਕੇ ਮੈਨੂੰ ਮੇਰੇ ਨਾਲ ਗੱਲ ਕਰਾ ਦਿਓ ਮੈਂ ਜੋ ਵੀ ਗਲਤੀਆਂ ਨੂੰ ਪੁੱਛ ਲੈਣਾ ਪਰ ਉਹਨਾਂ ਨੇ ਜੀ ਮੇਰੇ ਬੇਟੇ ਦਾ ਮੂੰਹ ਨਹੀਂ ਖੋਲਿਆਗਾ ਬਸ ਦੋ ਤਿੰਨ ਵਾਰ ਗੂੰਗੂੰਜੀ ਕਰਕੇ ਉਸ ਤਰ੍ਹਾਂ ਕਰਾ ਕੇ ਦੋ ਮਿੰਟ ਚ ਪਰੇ ਕਰ ਦਿੰਦੇ ਸੀਗੇ ਉਹ ਕਹਿੰਦੇ ਪੇ ਪੈਸੇ ਪਾ ਦੂਗੇ ਤਾਂ ਤੁਹਾਡਾ ਬੇਟਾ ਛੱਡਾਂਗੇ ਨਹੀਂ ਬੇਟੇ ਤੁਹਾਡੇ ਨੂੰ ਅਸੀਂ ਬੜੀਆਂ ਜੇਲਾਂ ਵਿੱਚ ਭੇਜਾਂਗੇ ਤੇ ਬਾਅਦ ਦੇ ਵਿੱਚ ਉਸ ਨੰਬਰ ਤੇ ਫੋਨ ਕਰਕੇ ਅਸੀਂ ਜਦੋਂ ਫੋਨ ਜਾਂ ਫਿਰ ਕੱਟੋਗੇ ਜੀ ਇਹ ਜਦ ਫਿਰ ਮੇਰੇ ਬੇਟੇ ਨੂੰ ਧਮਕੀ ਜੀ ਦਿੱਤੀ ਆ ਸਾਨੂੰ ਪਤਾ ਲੱਗ ਗਿਆ ਪੇ ਬੇਟਾ ਤਾਂ ਠੀਕ ਠਾਕ ਹੈ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਥੋੜਾ ਜਿਆਦਾ ਦਬਕਾਇਆ ਵੀ ਮੈਂ ਕੋਈ ਗੱਲ ਨਹੀਂ ਜਿਹੜੇ ਬਾਕੀ ਪੈਸੇ ਆ ਤੁਸੀਂ ਮੈਂ ਤੁਹਾਡੇ ਕੋ ਫਤੇ ਗੜੇ ਲੈ ਕੇ ਆਉਣਾ ਫਿਰ ਤੁਸੀਂ ਦੱਸੋ ਮੈਂ ਕਿੱਥੇ ਆਵਾਂ ਉਸ ਤੋਂ ਬਾਅਦ ਜੀ ਫਿਰ ਫੋਨ ਉਹਨਾਂ ਨੇ ਆਪ ਫੇਰ ਕਾਲ ਕੱਟੀ ਹੈ ਤੁਸੀਂ ਆਪਣੇ ਬੇਟੇ ਨੂੰ ਜਦ ਘਰੇ ਪਹੁੰਚਿਆ ਪੁੱਛਿਆ ਵੀ ਤੇਰੇ ਨਾਲ ਕੀ ਹੋਇਆ ਕੀ ਨਹੀਂ ਹਾਂਜੀ ਹਾਂਜੀ ਮੈਂ ਪੁੱਛਿਆ ਜੀ ਇਹ ਕਹਿੰਦਾ ਮੈਂ ਤਾਂ ਕਾਲਜ ਬੈਠਾ ਸਾਡਾ ਲੱਗਿਆ ਲੈਕਚਰ ਲੱਗਿਆ ਸੀ ਸਾਡਾ ਕਿ ਉੱਥੇ ਲੈਕਚ ਉਹ ਨਹੀਂ ਚਲਾਉਣ ਦਿੰਦੇ ਉਹਨਾਂ ਨੇ ਝੂਠ ਮੂਠ ਹੀ ਤੁਸੀਂ ਉਹਨਾਂ ਨੇ ਯਾਨੀ ਝੂਠ ਜੀ ਸਾਡੇ ਕੋਲ ਪੈਸੇ ਲੈਣ ਦੇ ਮਾਰੇ ਨੇ ਸਾਡੇ ਨਾਲ ਹਰਕਤ ਕੀਤੀ ਹੈ ਜੀ ਹੂੰ ਕੰਪਲੇਂਟ ਵੀ ਕੀਤੀ ਹੈ ਕੰਪਲੇਂਟ ਜੀ ਅਸੀਂ ਥਾਣੇ ਗਏ ਸੀ ਕਿ ਉੱਥੇ ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਸੀਗਾ ਵੀ ਤੁਸੀਂ ਖੰਨੇ ਜਾਓ ਖੰਨੇ ਜਾ ਕੇ ਉੱਥੇ ਕਮੈਂਟ ਲਿਖਾਓ ਇੱਕ ਨੰਬਰ ਜਿਹੜੇ ਨੰਬਰ ਤੇ ਤੁਹਾਨੂੰ ਕਾਲ ਆਈ ਉਹ ਨੰਬਰ ਲਿਖਾ ਕੇ ਆਓ ਕੀ ਮੰਗ ਕੀ ਕਰਦੇ ਮੰਗੇ ਕਰਦੇ ਦੇਖੋ ਜੀ ਦੇਖੋ ਮੈਂ ਤਾਂ ਗਰੀਬ ਆਦਮੀ ਆਂ ਜੀ ਦੇਖੋ ਮੈਂ ਤਾਂ ਕਹਿੰਨਾ ਇਹ ਕਿਸੇ ਹੋਰ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਅਜ ਹੋਇਆ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਹਾਂ ਜੀ